ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਇਸ ਟਾਈਮ ਪਹੁੰਚੇ ਹਾਂ ਕਲਕੱਤਾ, ਕਲਕੱਤਾ ਰੇਲਵੇ ਸਟੇਸ਼ਨ ਤੇ ਆ। ਕਲਕੱਤਾ ਜਿਹੜਾ ਪੁਰਾਣਾ ਸ਼ਹਿਰ ਆ ਅੰਗਰੇਜ਼ਾਂ ਦਾ, ਤੇ ਜਦੋਂ ਦੇ ਸ਼ਹਿਰ ਦੇ ਵਿੱਚ ਐਂਟਰ ਹੋਏ ਆ ਟ੍ਰੇਨਾਂ ਹੀ ਟ੍ਰੇਨਾਂ ਮਿਲ ਰਹੀਆਂ। ਸਾਰੇ ਲੋਕ ਜਿਹੜਾ ਟਰਾਂਸਪੋਰਟ ਦਾ ਸਾਧਨ ਆ ਜ਼ਿਆਦਾ ਟ੍ਰੇਨਾਂ ਤੇ ਜਾਂ ਯੈਲੋ ਟੈਕਸੀ ਤੇ ਜਿਹੜਾ ਇਹ ਸਫ਼ਰ ਕਰਦੇ। ਤੁਸੀਂ ਦੇਖ ਸਕਦੇ ਹੋ ਲੋਕਲ ਟ੍ਰੇਨ। ਇਹ ਸ਼ਹਿਰ ਤਕਰੀਬਨ ਜਿਹੜਾ ਸਾਰਾ ਪੁਰਾਣਾ ਸ਼ਹਿਰ ਆ ਤੇ ਤੁਹਾਨੂੰ ਦਿਖਾਉਣੇ ਆ। ਇਹ ਕਲਕੱਤਾ ਦੀ ਲੋਕਲ ਟ੍ਰੇਨ ਦਾ ਹਾਲ ਹੈ, ਬੁਰੇ ਹਾਲ ਆ ਰਸ਼ ਦੇ। ਵੀਡੀਓ ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕੱਲ ਆਪਾਂ ਕਲਕੱਤੇ ਪਹੁੰਚ ਗਏ ਸੀਗੇ ਘਰੇ ਤਕਰੀਬਨ ਅੱਠ ਕੁ ਵਜੇ। ਇਸ ਟਾਈਮ ਏਅਰਫੋਰਸ ਸਟੇਸ਼ਨ ਤੇ ਆ ਭੈਣ ਹੁਣਾਂ ਕੋਲੇ। ਤੇ ਗਰਮੀ ਆ ਕਲਕੱਤੇ ਦੇ ਵਿੱਚ, ਟੈਂਪਰੇਚਰ ਜਿਹੜਾ ਤੀਹ ਦੇ ਆਸ-ਪਾਸ ਰਹਿੰਦਾ, ਤੀਹ ਇਕੱਤੀ ਬੱਤੀ, ਤੇ ਸਵੇਰੇ ਮਤਲਬ ਸਵੇਰੇ ਸ਼ਾਮ ਜਿਹੜਾ ਹੋ ਜਾਂਦਾ ਅਠਾਰਾਂ ਉੱਨੀ ਵੀਹ ਦੇ ਕਰੀਬ। ਤੇ ਅੱਜ ਪਲਾਨ ਘੁੰਮਣ ਦਾ ਬਣਿਆ ਇੱਥੋਂ Odisha ਜਾਣਾ। Jagannath puri temple ਖਾਸ ਕਰਕੇ ਮਸ਼ਹੂਰ ਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਰਤੀ ਉਚਾਰਨ ਕੀਤੀ ਸੀਗੀ। ਤੇ ਇੱਥੋਂ ਪੰਜ ਸੌ ਕਿਲੋਮੀਟਰ ਆ, ਦੋ ਢਾਈ ਵਜੇ ਅਸੀਂ ਤੁਰਾਂਗੇ ਤੇ ਦਿਖਾਉਣੇ ਆ ਤੁਹਾਨੂੰ Jagannath puri temple ਤੇ ਸਮੁੰਦਰ ਬੀਚ ਤੇ ਉਹ ਵੀ ਜਾਵਾਂਗੇ। ਇਹ ਏਅਰਫੋਰਸ ਸਟੇਸ਼ਨ ਦੇ ਵਿੱਚ ਛੋਟਾ ਜਿਹਾ ਸਟੇਸ਼ਨ ਹੈ ਇੱਥੇ ਬੈਰਕਪੁਰ ਕਰਕੇ ਜਗ੍ਹਾ ਕਲਕੱਤੇ ਦੇ ਵਿੱਚ, ਤੇ ਥੋੜ੍ਹੇ ਜਿਹੇ ਘਰ ਆ, ਜ਼ਿਆਦਾ ਨਹੀਂ ਗੇ। ਨਾਰਥ ਈਸਟ ਦੇ ਵਿੱਚ ਖਾਸ ਕਰਕੇ ਆਹ ਸਬਜ਼ੀ ਬਹੁਤ ਆਪਣੇ ਜਿਹੜੀ ਵਿਕਦੀ ਆ, ਕਟਹਲ ਜਿਹਨੂੰ ਆਪਾਂ ਕਹਿ ਦਿੰਦੇ ਆ, ਵੱਡੇ ਵੱਡੇ ਬਣ ਜਾਂਦੇ ਆ। ਆਹ ਇਹਦਾ ਦਰਖਤ ਹੈ ਤੇ ਥੱਲੇ ਹੀ ਵੇਖ ਲਓ ਕਿੰਨੇ ਜਿਹੜੇ ਲੱਗਣੇ ਸ਼ੁਰੂ ਹੋ ਗਏ, ਤੇ ਕਾਫੀ ਪੂਰਾ ਵੱਡਾ ਦਰਖਤ ਹੈ। ਤੇ ਲੱਗਦਾ ਇਹ ਤਕਰੀਬਨ ਜਿੱਥੇ ਤਣਾ ਵਾ, ਤਕਰੀਬਨ ਜਿਵੇਂ ਆਹ ਟਾਹਣੀ ਆ, ਆਪਣਾ ਤਣਾ, ਤਣੇ ਦੇ ਨੇੜੇ ਨੇੜੇ ਜੇ ਉੱਪਰ ਵੀ ਸਾਰੇ ਲੱਗੇ ਹੋਏ ਆ। ਐ ਨਹੀਂ ਵੀ ਥੱਲੇ ਪੱਤਿਆਂ ਵਾਲੇ ਪਾਸੇ ਗੁੱਛੇ ਨਹੀਂ ਲੱਗੇ, ਨਾਲ ਨਾਲ ਤਣੇ ਦੇ ਨਾਲ ਨਾਲ ਹੀ ਲੱਗੇ ਹੋਏ ਆ। ਹਜੇ ਛੋਟੇ ਆ ਇਹ। ਸਾਈਜ਼ ਤਾਂ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ 'ਚ ਆਮ ਸਬਜ਼ੀ ਵਿਕਦੀ ਆ, ਰੇਹੜੀਆਂ ਤੇ ਕਿੱਡੇ ਕਿੱਡੇ ਹੋ ਜਾਂਦੇ ਆ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੱਲ੍ਹ ਅਸੀਂ ਕਲਕੱਤੇ ਤੋਂ ਨਿਕਲੇ ਸੀ Odisha ਵਾਸਤੇ Jagannath puri ਨੂੰ, ਤੇ ਰਸਤੇ ਦੇ ਵਿੱਚ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ।
ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਤੂਫਾਨ ਆ ਗਿਆ, ਮਤਲਬ ਗੱਡੀ ਤੇ ਇੰਨਾ ਜ਼ਿਆਦਾ ਮੀਂਹ ਤੇਜ਼, ਉੱਤੇ ਪਾਣੀ ਡਿੱਗ ਰਿਹਾ ਸੀ, ਕੁਛ ਨਹੀਂ ਸੀ ਦਿਖ ਰਿਹਾ। ਤਾਂ ਕਰਕੇ ਫਿਰ ਕੱਲ੍ਹ ਪਹਿਲਾਂ ਤਾਂ ਪਲਾਨ ਸੀਗਾ ਨੌ ਦਸ ਵਜੇ ਤੱਕ ਗੱਡੀ ਚਲਾਉਣ ਦਾ, ਤੇ ਫਿਰ ਸਾਢੇ ਅੱਠ ਵਜੇ ਤੱਕ ਅਸੀਂ ਇੱਥੇ ਬਾਲਾਸੋਰ ਕਰਕੇ Odisha ਦੇ ਵਿੱਚ ਪਿੱਛੇ ਸ਼ਹਿਰ ਆ, ਢਾਈ ਸੌ ਕਿਲੋਮੀਟਰ ਹੀ ਕੱਲ੍ਹ ਕੱਢ ਪਾਏ। ਕਲਕੱਤੇ ਤੋਂ ਸਾਢੇ ਕੁ ਪੰਜ ਸੌ ਕਿਲੋਮੀਟਰ ਦੇ ਪੰਜ ਸੌ ਵੀਹ ਕਿਲੋਮੀਟਰ ਪੂਰੀ ਪੈਂਦਾ। ਤੇ ਹੁਣ ਸਵੇਰੇ ਪੰਜ ਵੱਜ ਕੇ ਚੁਤਾਲੀ ਪੰਤਾਲੀ ਮਿੰਟ ਹੋ ਗਏ ਆ ਤੇ ਹੁਣ ਅੱਗੇ ਨੂੰ ਚੱਲਦੇ ਆ। ਜਿਹੜਾ ਕਲਕੱਤੇ ਤੋਂ ਸੀ ਇਹ ਆਪਣਾ Odisha ਦਾ ਰਸਤਾ ਵਾ, ਇਹ ਸਾਰਾ ਸਮੁੰਦਰ ਦੇ ਨਾਲ ਨਾਲ ਆ। ਜੇ ਤੁਸੀਂ ਮੈਪ ਤੋਂ ਚੈੱਕ ਕਰੋ, Jagannath puri temple ਨੂੰ ਸਰਚ ਕਰਦੇ ਆ ਤੇ ਕਲਕੱਤਾ ਤੋਂ, ਤੇ ਸਾਰਾ ਰੋਡ ਜਿਹੜਾ ਔਨ ਨਾਲ ਚੱਲਦਾ ਆਪਣੇ ਦੇ ਸਮੁੰਦਰ ਦੇ। ਟ੍ਰੈਫਿਕ ਕਲਕੱਤੇ ਵਿੱਚ ਇੰਨਾ ਜ਼ਿਆਦਾ ਟ੍ਰੈਫਿਕ ਸੀ, ਮਤਲਬ ਘੱਟੋ ਘੱਟ ਸੌ ਕਿਲੋਮੀਟਰ ਤੱਕ ਕਲਕੱਤਾ ਹੀ ਨਹੀਂ ਖਤਮ ਹੋਇਆ। ਵੇਅਰ ਹਾਊਸ ਬਾਹਰ ਟਰੱਕ ਟਰੁੱਕ, ਇੰਨੇ ਜ਼ਿਆਦਾ ਰਸ਼ ਸੀਗਾ ਵੀ ਮਸਾਂ ਨਿਕਲ ਗਏ। ਹੁਣ ਚੱਲਦੇ ਹਾਂ ਅੱਗੇ ਨੂੰ, ਅਗਲਾ ਸਫ਼ਰ ਤੁਹਾਨੂੰ ਪੂਰਾ ਦਿਖਾਵਾਂਗੇ। ਰਸਤੇ ਦੇ ਵਿੱਚ ਰੁਕੇ ਸੀਗੇ ਤੇ ਸਮੁੰਦਰ ਦੇ ਨਾਲ ਨਾਲ ਰਸਤਾ ਹੋਣ ਕਰਕੇ ਇੱਕ ਤਾਂ ਹਵਾਵਾਂ ਬਹੁਤ ਤੇਜ਼ ਚੱਲਦੀਆਂ, ਬਾਕੀ ਮਾਹੌਲ ਸਵੇਰੇ ਸਵੇਰੇ ਟਰੱਕਾਂ ਵਾਲੇ ਆ ਸਾਰੇ। ਸਾਈਡਾਂ ਤੇ ਆਹ ਜਿਹੜੀਆਂ ਦੁਕਾਨਾਂ ਜਿਹੀਆਂ ਬਣੀਆਂ ਹੋਈਆਂ ਚਾਹ ਪਾਣੀ ਪੀਣ ਵਾਸਤੇ, ਤੇ ਸਾਰੇ ਲੈਂਗੁਏਜ ਵਗੈਰਾ ਸਮਝਣ ਦੇ ਵਿੱਚ ਬਹੁਤ ਦੁੱਖ ਦਿੱਕਤ ਆਉਂਦੀ ਆ। ਸਾਰੇ ਇਹਨਾਂ ਨੇ ਭਾਸ਼ਾ ਉੜੀ ਦੇ ਵਿੱਚ ਲਿਖਿਆ ਹੋਇਆ। ਬੱਸਾਂ ਦੇ ਉੱਤੇ ਵੀ, ਮਤਲਬ ਆਮ ਬੰਦੇ ਨੂੰ, ਕਈ ਬੰਦੇ ਲੋਕਲ ਨੂੰ ਪਤਾ ਵੀ ਨਹੀਂ, ਹਿੰਦੀ ਵੀ ਨਹੀਂ ਆਉਂਦੀ ਤੇ ਬਹੁਤ ਮੁਸ਼ਕਲ ਆਉਂਦੀ ਆ। ਚਾਹ ਪੀਣ ਰੁਕੇ ਸੀ, ਗਾਂਹ ਚੱਲਦੇ ਆ। ਆਪਾਂ ਜਾ ਰਹੇ ਹਾਂ ਐਨ ਐਚ ਸੋਲਾਂ ਨੰਬਰ ਤੇ। ਇਹ ਜਿਹੜਾ ਕਲਕੱਤਾ ਤੋਂ ਸਟਾਰਟ ਹੋ ਕੇ ਤਾਮਿਲਨਾਡੂ ਚੇਨਈ ਨੂੰ ਜਿਹੜਾ ਇਹ ਜਾਂਦਾ, ਸਮੁੰਦਰ ਦੇ ਬਿਲਕੁਲ ਨਾਲ ਨਾਲ ਜਾ ਰਹੇ ਹਾਂ, ਪਰ ਸਮੁੰਦਰ ਇੱਥੋਂ ਦਿਖ ਨਹੀਂ ਰਿਹਾ। ਇੱਦਾਂ ਦੇ ਸ਼ਹਿਰ ਆ Odisha ਦੇ, ਸਾਈਡਾਂ ਤੇ ਘਰ। ਤੇ ਕੱਲ੍ਹ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸੀ ਤੇ ਅੱਜ ਥੋੜ੍ਹੀ ਬਹੁਤੀ ਬਾਰਿਸ਼ ਸਟਾਰਟ ਫਿਰ ਹੋ ਗਈ ਹੈ, ਪਰ ਗਰਮੀ ਰਹਿੰਦੀ ਆ। ਪਰ ਕੱਲ੍ਹ ਜਦੋਂ ਅਸੀਂ ਐਂਟਰ ਹੋਏ ਹਾਂ ਤੇ ਠੰਡ ਹੀ ਆ, ਮੌਸਮ ਪੱਚੀ ਡਿਗਰੀ ਦੇ ਆਸ-ਪਾਸ ਆ। ਤੇ ਮਾਹੌਲ ਜਿਹੜਾ ਨਾਰਥ ਈਸਟ ਵਰਗਾ ਹੀ ਆ। ਦਰਖਤ ਜਿਹੜੇ ਨਾਰੀਅਲ ਵਗੈਰਾ ਦੇ, ਪਾਮ ਜਾਂ ਅੰਬ ਉਂਬ ਸਾਈਡਾਂ ਤੇ, ਤੇ ਟਰੱਕ ਹੀ ਟਰੱਕ ਮਿਲ ਰਹੇ ਆ, ਕਿਉਂਕਿ ਜਿਹੜੇ ਸਾਊਥ ਨੂੰ ਜਾ ਰਹੇ ਆ ਕਲਕੱਤਾ ਤੋਂ ਜ਼ਿਆਦਾਤਰ। ਐਂ ਗੱਲਬਾਤ ਆ। ਬਾਲਾਸੁਰ ਤੋਂ ਤੁਰੇ ਆ ਤੇ ਬਾਲਾਸੁਰ ਤੋਂ ਰੋਡ ਜਿਹੜਾ ਬਹੁਤ ਵਧੀਆ ਥ੍ਰੀ ਲਾਈਨ ਦੂਜਾ ਰੋਡ ਹੈ, ਤੇ ਇੱਥੋਂ ਤਕਰੀਬਨ ਇੱਕ ਸੌ ਸੱਠ ਕੁ ਕਿਲੋਮੀਟਰ ਰਹਿੰਦਾ ਪੂਰੀ। ਪਿੱਛੇ ਜਿਹੜਾ ਰੋਡ ਸੀਗਾ ਉਹਦੇ ਵਿੱਚ ਖੱਡੇ ਖੁੱਡੇ ਵਾਹਵਾ ਸੀ। ਇਹਦਾ ਜਿੱਥੇ ਸਿਟੀ ਆਉਂਦੀ ਆ, ਲਾਈਟਾਂ ਲੂਟਾਂ ਬੜੀਆਂ ਵਧੀਆ ਲੱਗੀਆਂ ਨੇ ਤੇ ਸਾਈਡਾਂ ਦੇ ਵਿੱਚ ਹਰਿਆਲੀ ਹਰੂਲੀ, ਬਹੁਤ ਸੋਹਣਾ ਲੱਗ ਰਿਹਾ। ਇਹ ਆਪਾਂ ਵੈਸੇ ਵਿੱਚ ਪਾ ਦਿਆਂਗੇ।
ਜ਼ਿਆਦਾਤਰ ਟਰੱਕ ਜਿਹੜੇ ਕਲਕੱਤੇ ਤੋਂ ਮਾਲ ਲੋਡ ਕਰਕੇ ਚੇਨਈ ਵੱਲ ਨੂੰ ਜਾਂਦੇ ਆ ਜਾਂ Odisha, Bhubaneswar ਰਾਜਧਾਨੀ ਜਿਹੜੀ Odisha ਦੀ। ਤੇ ਦੋ ਤਿੰਨ ਦਿਨ ਹੋ ਗਏ ਲਗਾਤਾਰ ਬਾਰਿਸ਼ ਦਾ ਮੌਸਮ ਆ। ਬਾਰਿਸ਼ ਕਰਕੇ ਜਿਹੜਾ ਮੌਸਮ ਬਹੁਤ ਸੁਹਾਵਣਾ ਹੋਇਆ, ਤੇ ਨਹੀਂ ਤਾਂ ਇੱਥੇ ਤਕਰੀਬਨ ਗਰਮੀ ਰਹਿੰਦੀ ਹੈ। ਤੇ ਜੇ ਸਾਈਡਾਂ ਦੀ ਗੱਲ ਕਰੀਏ ਤੇ ਸਾਈਡਾਂ ਤੇ ਇਦਾਂ ਜੰਗਲ ਜਿਹਾ ਟਾਈਪ ਆ, ਮਾੜਾ ਮੋਟਾ ਵਿੱਚ ਨਿੱਕੇ ਨਿੱਕੇ ਖੇਤ ਆ, ਤੇ ਸਾਈਡਾਂ ਤੇ ਆ ਜੰਡ ਜਿਹੇ ਦੇ ਦਰਖਤ ਲੱਗੇ ਆ। ਆ ਵਿੱਚ ਜਿਹੜੇ ਆਮ ਆਪਣੇ ਹੁਣ ਪੰਜਾਬ 'ਚ ਵੀ ਆ ਵੇਲਾਂ ਜਿਹੀਆਂ ਲਾਈਆਂ ਹੋਈਆਂ, ਇਹੋ ਜਿਹੀ ਗੱਲਬਾਤ ਆ ਇੱਧਰ। ਆਪਾਂ ਪਹੁੰਚੇ ਆ Odisha ਦੀ ਰਾਜਧਾਨੀ Bhubaneswar ਸ਼ਹਿਰ। Bhubaneswar ਸ਼ਹਿਰ ਚੰਡੀਗੜ੍ਹ ਵਾਂਗੂ ਬਹੁਤ ਸਾਫ਼ ਤੇ ਕਲੀਨ ਵਧੀਆ ਸ਼ਹਿਰ ਆ। ਤੇ Bhubaneswar ਸ਼ਹਿਰ ਦੇ ਵਿੱਚ ਹੀ ਇੱਥੇ Khandagiri ਕਰਕੇ ਜਗ੍ਹਾ ਨੇ, ਇੱਥੇ ਪੁਰਾਣੀਆਂ ਬਹੁਤ ਗੁਫਾਵਾਂ ਨੇ ਜਿਹੜੀਆਂ ਜਿਹਨੂੰ ਕੇਵਸ ਕਹਿ ਦਿੰਦੇ ਆ, ਦੱਸਦੇ ਆ ਵੀ ਬਹੁਤ ਸਾਲ ਪੁਰਾਣੀ ਆ। ਬਾਕੀ ਅੰਦਰ ਜਾ ਕੇ ਵੇਖਦੇ ਆ ਕਿਵੇਂ ਆ। ਪਹਿਲਾਂ ਖਾਣ ਪਾਣ ਕਰ ਲਈਏ। ਉਹ ਸਾਹਮਣੇ ਦੀਂਹਦੀਆਂ ਨੇ। ਹੋਟਲਾਂ ਦੇ ਵਿੱਚ ਰੋਟੀ ਪਾਣੀ ਘੱਟ ਹੀ ਮਿਲ ਰਿਹਾ। ਬੜਾ ਪਾਓ, ਉਪਮਾ, ਇਡਲੀ, ਡੋਸਾ, ਇਹੋ ਜਿਹੀਆਂ ਆਈਟਮਾਂ ਪਈਆਂ ਸਾਰੀਆਂ। ਆ ਸਾਰੇ ਬੜੇ ਬੜੇ ਇਡਲੀ। ਰੋਟੀ ਪਾਣੀ ਵਾਲਾ ਕੰਮ ਬਹੁਤ ਘੱਟ ਆ। ਢੋਕਲਾ, ਅਸੀਂ ਰੋਟੀ ਭਾਲਦੇ ਸੀ ਵੀ ਰੋਟੀ ਮਿਲ ਜੇ, ਪਰ ਇਹ ਆ ਜਿਹੜੀਆਂ ਪੁਰਾਣੀਆਂ ਕੇਵਸ ਗੁਫਾਵਾਂ ਸੈਕੰਡ ਸੈਂਚੁਰੀ ਦੀਆਂ ਦੱਸ ਰਹੇ ਆ ਵੀ ਇਹ ਬਹੁਤ ਜ਼ਿਆਦਾ ਪੁਰਾਣੀਆਂ ਨੇ। ਕਈ ਤਿੰਨ ਚਾਰ ਸਾਈਡ ਆ, ਇੱਕ ਇੱਧਰ ਆ, ਇੱਧਰਲੀ ਦੂਸਰੀ ਸਾਈਡ ਵੀ ਆ, ਉਧਰ ਅੱਡ ਜਾਣਾ ਪਊਗਾ। ਪਹਿਲਾਂ ਦੇਖ ਕੇ ਆਈਏ ਕੋਲੇ ਜਾ ਕੇ, ਕਿਵੇਂ ਦਿਖਾਈਏ ਤੁਹਾਨੂੰ ਮਾਹੌਲ। ਇਹਨਾਂ ਦੇ ਨਾਮ ਛੋਟਾ ਹਾਥੀ ਗੁਫਾ, ਸੈਕੰਡ ਸੈਂਚੁਰੀ, ਇੰਨੀਆਂ ਪੁਰਾਣੀਆਂ ਨੇ। ਵੇਖੋ ਆ ਇਹਨਾਂ ਦੇ ਨਾਮ ਲਿਖੇ ਆ ਸਾਰੇ, ਜਿਵੇਂ ਪੁਰਾਣਾ ਉਹ ਕਹਿੰਦੇ ਉਹ ਲਾਵਾ ਪਿਘਲਿਆ ਟਾਈਪ ਹੁੰਦਾ ਨਾ, ਜਿਵੇਂ ਕੱਟ ਕੱਟ ਕੇ ਉਹ ਵਿੱਚ ਮੂਰਤੀਆਂ ਵੀ ਬਣੀਆਂ ਹੋਈਆਂ, ਮੀਨਾਕਾਰੀ ਕੀਤੀ ਹੋਈ ਆ। ਵੇਖੋ ਸਾਈਡ ਤੇ ਪੁਰਾਣੇ ਜਿੱਦਾਂ ਜਿਵੇਂ ਪਹਾੜ ਕੱਟ ਕੱਟ ਕੇ ਇਹ ਚੀਜ਼ਾਂ ਬਣਾਈਆਂ ਹੋਈਆਂ ਰਹਿਣ ਵਾਸਤੇ। ਵਿੱਚ ਜਾਈਏ ਤਾਂ ਆਹ ਗੱਲਬਾਤ ਆ।
ਸਾਰਾ Odisha ਦੇ ਮੰਦਰ ਹੀ ਮੰਦਰ ਆ, ਜਿੱਧਰ ਚਲੇ ਜਾਓ ਹਰੇਕ ਜਗ੍ਹਾ ਮੰਦਰ। Jagannath puri ਮੰਦਰ ਦੇ ਉਹਦੇ ਵਰਗੀਆਂ ਸਾਰੀਆਂ ਬਿਲਡਿੰਗਾਂ ਬਣੀਆਂ ਹੋਈਆਂ। ਉੱਧਰ ਸਾਹਮਣੇ ਵੀ ਇੱਕ ਕੇਵ ਆ ਉੱਪਰ, ਤੇ ਉੱਤੇ ਨਾਲ ਹੀ ਉਹਦੇ ਮੰਦਰ ਆ। ਜਿੰਨੀਆਂ ਕੇਵਸ ਨੇ ਸਾਰੀਆਂ ਇਹ ਦੋ ਹਜ਼ਾਰ ਸਾਲ ਪੁਰਾਣੀਆਂ, ਫਸਟ ਸੈਂਚੁਰੀ ਬੀ ਸੀ ਕਹਿੰਦੇ, ਬੀ ਸੀ ਕਰਕੇ ਕੁਛ ਹੈਗਾ ਵੀ ਯੀਸ਼ੂ ਮਸੀਹ ਦੇ ਤੋਂ ਵੀ ਪਹਿਲਾਂ ਦੀਆਂ ਜਿਹੜੀਆਂ ਕੇਵਸ ਨੇ ਇਹ ਪੁਰਾਣੀਆਂ। ਤੇ ਇੱਕ ਸਾਈਡ ਦੇਖ ਲਈ, ਹੁਣ ਦੂਸਰੀ ਸਾਈਡ ਚੱਲਦੇ ਆਂ। ਇੱਥੇ ਹੀ ਮੇਰੇ ਖਿਆਲ ਬਣੀ ਆ, ਪਤਾ ਨਹੀਂ ਉਹ ਹੋਰ ਕਿਸੇ ਸਾਈਡ ਆ। ਜਿਹੜੀਆਂ ਆਪਣੀਆਂ ਨੋਟਾਂ ਦੇ ਉੱਤੇ ਫੋਟੋਆਂ ਨੇ, ਉਹ ਸ਼ਾਇਦ ਇੱਥੇ ਹੋਵੇ ਜਾਂ ਗਾਂਹ ਪਿਛਾਂਹ ਹੋਵੇ, ਉਹ ਵੀ ਵੇਖਦੇ ਆ। ਸਾਰੀਆਂ ਉਚਾਈ ਤੇ ਬਣੀਆਂ ਹੋਈਆਂ, ਚੜ੍ਹਾਈ ਪਲੇਨ ਜੀ ਬਣਾਈ ਆ, ਪੌੜੀਆਂ ਨਹੀਂ ਗੀਆਂ। ਪਹਾੜੀ ਜਿਵੇਂ ਕੱਟ ਕੇ ਸਾਈਡਾਂ ਨਾ, ਉਹਦੇ ਵਿੱਚ ਵਿੱਚ ਡਿਜ਼ਾਈਨ ਬਣਾਏ ਹੋਏ ਆ। ਮੇਰੇ ਖਿਆਲ ਅਠਾਰਾਂ ਗੁਫਾ ਨੇ ਅੱਡੋ ਅੱਡ ਤਰ੍ਹਾਂ ਦੀਆਂ। ਤਾਂ ਚੜ੍ਹਦਿਆਂ ਦਾ ਡਾਟ ਨਿਕਲਦਾ। ਸਾਹਮਣੇ ਜਿਹੜਾ ਸ਼ਹਿਰ ਦੀਂਹਦਾ Bhubaneswar, ਤੇ ਇਧਰੋਂ ਆਪਾਂ ਥੱਲਿਓਂ ਤਾਂ ਚੜ੍ਹ ਕੇ ਆਏ ਆ, ਉਹ ਸਾਹਮਣੇ ਥੱਲੇ ਸੀਗੀਆਂ। ਇਧਰੋਂ ਲੋਕ ਆਉਂਦੇ ਆ ਤੇ ਇੱਧਰ ਆ ਕੇ ਸਾਹਮਣੇ ਹੈਗੀਆਂ ਆਹ ਵਾਲੀਆਂ ਕੇਵਸ। ਸਾਡਾ ਚੜ੍ਹ ਗਿਆ ਸਾਹ, ਸਿੱਛੂ ਕਾਕੇ ਤੇਰਾ ਵੀ ਚੜ੍ਹ ਗਿਆ। ਆਹ ਕੇਵਸ ਉੱਪਰ ਆ, ਤਾਂ ਵੀ ਲੋਕ ਚੜ੍ਹੇ ਫਿਰਦੇ ਆ ਬਹੁਤ ਤਾਂ ਤੱਕ। ਤੇ ਸਾਰੇ ਪੁਰਾਣੀਆਂ ਵੇਖੋ ਆ ਥੰਮਲੇ ਜੇ, ਇਹ ਤਾਂ ਜਿਵੇਂ ਬਾਅਦ ਚ ਬਣਾ ਕੇ ਥੱਲੇ ਲਾਏ ਹੁੰਦੇ ਆ, ਬਾਕੀ ਪਤਾ ਨਹੀਂ ਹੁਣ ਇਹ। ਤੇ ਆਹ ਸਾਰੇ ਥੱਲੇ ਤੁਸੀਂ ਦੇਖੋ ਜਿਵੇਂ ਪਹਾੜ ਵੱਢ ਵੱਢ ਕੇ ਵਿੱਚੋਂ ਐਂ ਕੱਢੀਆਂ ਹੋਈਆਂ। ਵੇਖੋ ਵੱਡੇ ਵੱਡੇ ਪਹਾੜ ਵੱਢੇ ਹੋਏ ਆ। ਆ ਜਾਓ। ਨੋ ਐਂਟਰੀ, ਇੱਧਰ ਨੋ ਐਂਟਰੀ ਕੀਤੀ। ਸੀਰਤ ਨਹੀਂ ਥੱਕਦੀ। ਚੱਲ ਸੀਰਤ। ਹਾਂ ਮੰਕੀ, ਚਲੋ ਉੱਪਰ, ਚਲੋ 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 ਚਲੋ। ਅਗੜੀ ਦੁਗੜੀ ਜੀ ਚੜ੍ਹਾਈ ਆ ਪੱਥਰ ਜੇ, ਥੱਲੇ ਸ਼ਹਿਰ ਦੀਂਦਾ ਸਾਰਾ। ਧਿਆਨ ਨਾਲ ਪੁੱਤ, ਇੱਧਰ ਅੱਗੇ ਨਾ ਡਿੱਗ ਪਈ। ਉੱਪਰ ਚੜ੍ਹ ਕੇ ਆਏ ਆ, ਪਰ ਉੱਪਰ ਕੋਈ ਏਡੀ ਗੱਲਬਾਤ ਨਹੀਂ, ਸਿਰਫ ਕੱਲਾ ਵਿਊ ਸ਼ਹਿਰ ਦਾ ਦੀਂਦਾ। ਤੇ ਥੱਲੇ ਥੋੜਾ ਦੇਖਣ ਨੂੰ ਵਧੀਆ ਸੀਗਾ। ਸਾਹਮਣੇ ਦੇਖੋ ਤਾਂ Bhubaneswar ਸ਼ਹਿਰ, Odisha ਦੀ ਰਾਜਧਾਨੀ।
ਕਾਫੀ ਉਚਾਈ ਤੇ ਆ। ਉਹ ਬਿਲਡਿੰਗਾਂ ਦੀਂਦੀਆਂ ਸਾਹਮਣੇ, ਉਹਦੇ ਬਰਾਬਰ ਖੜੇ ਆ। ਉਹ ਸਾਹਮਣੇ ਮੰਦਿਰ ਆ, ਉਹਦੇ ਥੱਲੇ ਵੀ ਪੁਰਾਣੀ ਕੇਵਸ ਆ। ਮਤਲਬ ਪਹਾੜ ਆ ਪੁਰਾਣਾ, ਜਿਵੇਂ ਆਪਣੇ ਪਹਾੜੀਆਂ ਤੇ ਬਣੇ ਹੋਏ ਆ ਪੱਕੇ ਪਹਾੜ ਮੰਦਿਰ ਆ, ਵਿੱਚੋਂ ਇਹਦੇ ਕਟਿੰਗ ਕਰ ਕਰਕੇ ਜਿਹੜੀਆਂ ਗੁਫਾਵਾਂ ਬਣਾਈਆਂ ਹੋਈਆਂ। ਲੋਕ ਫੋਟੋਗ੍ਰਾਫੀ ਕਰ ਰਹੇ ਆ। ਜ਼ਿਆਦਾਤਰ ਵੇਖਣ ਨੂੰ ਸਾਰੇ ਸਾਊਥ ਇੰਡੀਆ ਦੇ ਇੱਧਰ ਨੂੰ ਆਉਂਦੇ ਆ। ਉਹ ਜਿਹੜੀਆਂ ਮੈਂ ਨੋਟ ਤੇ ਫੋਟੋਆਂ ਦੀ ਗੱਲ ਕਰ ਰਿਹਾ, ਉਹ Konark ਕਰਕੇ ਮੰਦਿਰ ਆ, ਮੇਨ ਮਸ਼ਹੂਰ ਜਿਹੜਾ ਮੰਦਿਰ ਉਹ ਆ, ਉਹਦੇ ਵਿੱਚ ਮੇਰੇ ਖਿਆਲ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਆਪਣੇ ਨੋਟਾਂ ਦੇ ਉੱਤੇ ਲੱਗੀਆਂ ਹੋਈਆਂ ਆ। ਵੀ ਹਾਥੀ ਹੁੱਥੀ ਦੀਆਂ ਮੂਰਤੀਆਂ ਵੇਖੋ ਕਿਵੇਂ ਕੱਟ ਕੇ ਬਣਾਈਆਂ। ਪੌੜੀਆਂ ਵੀ ਕੱਟ ਕੇ ਬਣਾਈਆਂ ਹੋਣਗੀਆਂ ਨਾ। ਆਹ ਫੋਟੋਆਂ ਤੇ ਆਉਂਦੀਆਂ ਹਨਾ ਇਹੋ ਜਿਹਾ ਮੂਹਰੇ ਸਾਹਮਣੇ। ਆਹੋ, ਇਹ ਉਧਰ ਦੀ ਘੁੰਮ ਕੇ। ਚਲੋ, ਗਾਰਡਨ ਵੀ ਬਣਾਇਆ, ਸਾਰੀ ਮੀਨਾਕਾਰੀ ਆ। ਆ ਵੇਖੋ, ਆ ਵਿੱਚ ਆ ਐਂ ਦੀਂਦਾ ਜਿਵੇਂ ਖੁਰੇ ਹੁੰਦੇ ਆ ਨਾ, ਪਾਣੀ ਨਾਲ ਖੁਰ ਖੁਰ ਕੇ ਬਣੇ ਹੁੰਦੇ। ਹੁਣ ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲ, ਦੋ ਹਜ਼ਾਰ ਸਾਲ ਪੁਰਾਣੀਆਂ ਦੱਸਦੇ ਆ ਵੀ ਇੱਥੇ ਕੀ ਕੀ ਸੀਗਾ। ਆਹ ਵੇਖੋ, ਸਾਰੀਆਂ ਹੱਥ ਨਾਲ ਕੰਮ ਹੋਏ ਆ। ਹੈ ਚੀਚੂ ਕਾਕੇ, ਸਾਰੀਆਂ ਛੋਟੀਆਂ ਛੋਟੀਆਂ। ਪਤਾ ਹੁਣ ਇੱਥੇ ਰਹਿੰਦੇ ਹੋਣਗੇ ਲੋਕ ਭਾਜੀ ਹੈਂ। ਇਨ ਕੇਵਸ ਦੀ ਇਹ ਜਿਹੜੀ ਸਾਰੀ ਹਿਸਟਰੀ ਇੱਥੇ ਲਿਖੀ ਹੋਈ ਆ, ਤੁਸੀਂ ਹਿੰਦੀ 'ਚ ਪੜ੍ਹ ਸਕਦੇ ਹੋ। ਆ ਇੰਗਲਿਸ਼ ਦੇ ਵਿੱਚ ਇਹਦੀ ਹਿਸਟਰੀ ਲਿਖੀ ਹੈ। ਨਾਲ ਇੱਧਰ ਵੀ ਇੱਕ ਮੰਦਿਰ ਆ। ਬਾਹਰ ਨਿਕਲਦੇ ਹੀ ਫੇਰ ਪੱਚੀ ਰੁਪਏ ਜਿਹੜੀ ਇਹਦੀ ਟਿਕਟ ਆ ਅਡਲਟ ਦੀ, ਚਾਈਲਡ ਦੀ ਮੇਰੇ ਖਿਆਲ ਕੋਈ ਟਿਕਟ ਨਹੀਂ। ਤੇ ਸ਼ਹਿਰ ਜਿਹੇ ਦੇ ਤਕਰੀਬਨ ਵਿੱਚ ਜਿਹੀ ਆ ਥੋੜਾ ਬਹੁਤਾ, ਵੈਸੇ ਇੰਨੀ ਭੀੜ ਹੈ ਨੀ ਗੀ। ਨਾਰੀਅਲ ਪਾਣੀ ਇੱਥੇ ਥਾਂ ਥਾਂ ਰੱਖਿਆ, ਹਾਲਾਂਕਿ ਨਾਰੀਅਲ ਇੱਥੇ ਵਾਧੂ ਆ, ਪਰ ਹੈ ਸੁੱਕੇ ਜੇ ਸੜੇ ਜੇ ਆ, ਆਪਣੇ ਤੋਂ ਵਧੀਆ ਪਏ ਹੁੰਦੇ ਆ। ਪੁੱਛੀਏ ਕੀ ਰੇਟ ਹੈ ਤੋਂ। ਭਈਆ, ਕਿਤਨੇ ਦਾ ਨਾਰੀਅਲ ਹੈ? ਪੰਜਾਹ, ਇਤਨਾ ਛੋਟਾ ਛੋਟਾ ਹੈ। ਇਹ ਆਪਾਂ Odisha ਪਹੁੰਚੇ ਹਾਂ, ਹੁਣ ਆਪਾਂ ਅੱਗੇ ਸਮੁੰਦਰ ਦਾ ਸਫ਼ਰ ਵੇਖਾਂਗੇ, ਵੀਡੀਓ ਨਾਲ ਜੁੜੇ ਰਹੋ।